ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਜਿਸ ਦੇ ਚੱਲਦਿਆਂ ਪੰਜਾਬ ਸਰਕਾਰ ਦੇ ਵੱਲੋਂ ਪੰਜਾਬ ਦੇ ਸੱਭਿਆਚਾਰ ਅਤੇ ਵਿਰਾਸਤ ਨੂੰ ਸੰਭਾਲਿਆ ਜਾ ਰਿਹਾ ਹੈ ਅਤੇ ਹੁਣ ਇਸੇ ਹੀ ਕੜੀ ਦੇ ਵਿੱਚ ਪੰਜਾਬ ਸਰਕਾਰ ਦੇ ਵੱਲੋਂ ਪਟਿਆਲਾ ਦੇ ਸ਼ੀਸ਼ ਮਹਿਲ ਦੇ ਵਿੱਚ ਕਰਾਫਟ ਮੇਲਾ ਲਗਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਵੱਖ-ਵੱਖ ਸੱਭਿਆਚਾਰ ਅਤੇ ਵਿਰਾਸਤ ਦੀਆਂ ਵੰਨਗੀਆਂ ਦੇ ਨਾਲ ਪੰਜਾਬ ਦੇ ਅਮੀਰ ਵਿਰਸੇ ਨੂੰ ਪ੍ਰਦਰਸ਼ਿਤ ਕੀਤਾ ਜਾਵੇਗਾ। ਅੱਜ ਇਸ ਮੇਲੇ ਦਾ ਉਦਘਾਟਨ ਕਰਦਿਆਂ ਪੰਜਾਬ ਦੇ ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ ਨੇ ਕਿਹਾ ਕਿ ਪੰਜਾਬ ਸਰਕਾਰ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੇ ਲਈ ਹਰ ਸੰਭਵ ਕੋਸ਼ਿਸ਼ ਕਰ ਰਹੀ ਹੈ। ਢੋਲ ਨਗਾੜਿਆਂ ਦੇ ਨਾਲ ਇਸ ਮੇਲੇ ਦਾ ਉਦਘਾਟਨ ਕਰਨ ਤੋਂ ਬਾਅਦ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਵੱਖ-ਵੱਖ ਸੱਭਿਆਚਾਰਾਂ ਅਤੇ ਵੱਖ-ਵੱਖ ਤਰ੍ਹਾਂ ਦੀਆਂ ਲੱਗੀਆਂ ਸਟਾਲਾਂ ਦਾ ਜਾਇਜ਼ਾ ਵੀ ਲਿਆ।
ਦੇਖੋ, ਅੱਜ ਪੰਜਾਬ ਸਰਕਾਰ ਵੱਲੋਂ ਕਰਾਫਟ ਮੇਲਾ ਜਿਹੜਾ ਉਹਦੀ ਸ਼ੁਰੂਆਤ ਹੋਈ ਹੈਗੀ। ਸੋ ਬਹੁਤ ਅੱਛਾ ਇੱਕ ਉਦਮ ਸਰਕਾਰ ਵੱਲੋਂ ਕੀਤਾ ਗਿਆ। ਮੈਂ ਸਮੁੱਚੇ ਪ੍ਰਸ਼ਾਸਨ ਦਾ, ਸਾਡੇ ਐਮਐਲਏ ਸਾਹਿਬਾਨ ਦਾ ਧੰਨਵਾਦ ਕਰਨਾ ਚਾਹੁੰਦਾ ਗਾ, ਜਿਨ੍ਹਾਂ ਨੇ ਇਸ ਕਰਾਫਟ ਮੇਲੇ ਦਾ ਪ੍ਰਬੰਧ ਕੀਤਾ ਗਾ। ਸੋ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਉਦਮੀ, ਉਦਯੋਗਪਤੀ, ਬਹੁਤ ਸਾਰੇ ਨੌਜਵਾਨ ਜਿਹੜੇ ਨੇਗੇ ਇਸ ਮੇਲੇ ਦਾ ਹਿੱਸਾ ਬਣ ਰਹੇ ਨੇਗੇ। ਬਹੁਤ ਸਾਰੀਆਂ ਵਿਦੇਸ਼ਾਂ ਦੀਆਂ ਟੀਮਸ, ਮੈਨੂੰ ਡਿਪਟੀ ਕਮਿਸ਼ਨਰ ਸਾਹਿਬਾਨ ਦੱਸ ਰਹੇ ਸੀਗੇ, ਕਾਫੀ ਦੇਸ਼ਾਂ ਦੀਆਂ ਟੀਮਾਂ ਜਿਹੜੀਆਂ ਨੇ ਉਹ ਆਪਣਾ ਆਪਣਾ ਪ੍ਰਦਰਸ਼ਨ ਕਰਨ ਦੇ ਲਈ ਇਸ ਕਰਾਫਟ ਮੇਲੇ ਦਾ ਹਿੱਸਾ ਬਣੀਆਂ ਨੇ। ਉਹਨਾਂ ਸਾਰਿਆਂ ਦਾ ਵੀ ਸਵਾਗਤ ਆ। ਸੋ ਮੈਂ ਸਮਝਦਾ ਪੰਜਾਬ ਜਿਹੜਾ ਇਸ ਗੱਲ ਦੀ ਅੱਜ ਗਵਾਹੀ ਆ, ਇਸ ਗੱਲ ਦਾ ਸਬੂਤ ਆ ਕਿ ਪੰਜਾਬ ਰੰਗਲਾ ਪੰਜਾਬ ਬਣ ਰਿਹਾ ਹੈਗਾ। ਔਰ ਜਿਸ ਗੱਲ ਦਾ ਸੁਪਨਾ ਮਾਨਯੋਗ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਲਿਆ ਸੀ ਕਿ ਪੰਜਾਬ ਦੀ ਆਰਥਿਕਤਾ ਨੂੰ, ਪੰਜਾਬ ਨੂੰ ਮੁੜ ਤੋਂ ਲੀਹਾਂ ਤੇ ਲੈ ਕੇ ਆਉਣਾ ਗਾ, ਉਸ ਦੀ ਮੈਂ ਸਮਝਦਾ ਸ਼ੁਰੂਆਤ ਪੰਜਾਬ ਦੇ ਵਿੱਚ ਹੋ ਚੁੱਕੀ ਆ। ਕਰਾਫਟ ਮੇਲੇ, ਸੱਭਿਆਚਾਰਕ ਮੇਲੇ, ਪੰਜਾਬ ਦੇ ਅੰਦਰ ਸਪੋਰਟਸ ਦੇ ਇਵੈਂਟ ਲਗਾਤਾਰ ਹੋ ਰਹੇ ਨੇ ਔਰ ਪੰਜਾਬ ਦੇ ਅੰਦਰ ਵੱਡੇ ਪੱਧਰ ਤੇ ਨਿਵੇਸ਼ਕਾਰ, ਉਦਯੋਗਪਤੀ, ਇੰਡਸਟਰੀਅਲਿਸਟ ਪੰਜਾਬ ਚ ਆ ਰਹੇ ਨੇ। ਸੋ ਆਉਣ ਵਾਲੇ ਸਮੇਂ ਦੇ ਅੰਦਰ ਪੰਜਾਬ ਜਿਹੜਾ ਹੈਗਾ ਬਹੁਤ ਵੱਡੀ ਜਿਹੜੀ ਆ ਉਹ ਤਰੱਕੀ ਦੀਆਂ ਪੁਲਾਂਘਾਂ ਪੁੱਟੂ। ਦੇਖੋ, ਸਾਡੇ ਯੰਗਸਟਰ ਡਿਪਟੀ ਕਮਿਸ਼ਨਰ ਸਾਕਸ਼ੀ ਸਾਹਨੀ ਜੀ ਲਗਾਤਾਰ ਮਿਹਨਤ ਕਰਕੇ, ਲਗਾਤਾਰ ਲੋਕਾਂ ਨਾਲ ਆਪਣਾ ਪਿਆਰ ਵੰਡ ਕੇ, ਲਗਾਤਾਰ ਲੋਕਾਂ ਨੂੰ ਇਹਨਾਂ ਮੇਲਿਆਂ ਦੇ ਪ੍ਰਤੀ ਆਕਰਸ਼ਿਤ ਕਰਕੇ ਲਗਾਤਾਰ ਮਿਹਨਤ ਕਰ ਰਹੇ ਨੇ। ਸੋ ਬਹੁਤ ਮੈਂ ਸਮਝਦਾ ਸਾਡਾ ਪ੍ਰਸ਼ਾਸਨ ਜਿਹੜਾ ਉਹ ਬਹੁਤ ਦਿਨ ਰਾਤ ਮਿਹਨਤ ਕਰ ਰਿਹਾ ਹੈਗਾ। ਹਾਂ, ਦੇਖੋ, ਇਸ ਸਮੇਂ ਮੈਂ ਸਮਝਦਾ ਦੁਬਈ ਦੇ ਅੰਦਰ ਇੱਕ ਫੂਡ ਫੈਸਟੀਵਲ ਹੋ ਰਿਹਾ, ਜਿਹਦੇ ਅੰਦਰ ਪੰਜਾਬ ਦਾ ਮਾਰਕਫੈਡ, ਪੰਜਾਬ ਦਾ ਵੇਰਕਾ, ਪੰਜਾਬ ਸਰਕਾਰ ਨੇ ਬਹੁਤ ਸਾਰੇ ਆਪਣੇ ਡਿਪਾਰਟਮੈਂਟਾਂ ਨੂੰ ਉੱਥੇ ਐਗਜ਼ੀਬਿਸ਼ਨ ਲਾਉਣ ਲਈ ਭੇਜਿਆ ਗਾ। ਸੋ ਅਸੀਂ ਤਾਂ ਇੱਥੇ ਨੈਸ਼ਨਲ ਲੈਵਲ ਤੇ, ਇੰਟਰਨੈਸ਼ਨਲ ਲੈਵਲ ਤੇ ਜਦੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਬਤੌਰ ਮੁੱਖ ਮੰਤਰੀ ਪੰਜਾਬ ਦੀ ਵਾਗਡੋਰ ਸੰਭਾਲੀ, ਉਸ ਤੋਂ ਲੈ ਕੇ ਲਗਾਤਾਰ ਇਸੇ ਗੱਲ ਲਈ ਯਤਨਸ਼ੀਲ ਹਾਂ ਕਿ ਪੰਜਾਬ ਦੇ ਪ੍ਰੋਡਕਟ ਜਿਹੜੇ ਨੇਗੇ ਉਹ ਇੰਟਰਨੈਸ਼ਨਲ ਥਾਂ ਬਣਾਉਣ, ਇੰਟਰਨੈਸ਼ਨਲ ਲੈਵਲ ਤੇ ਜਾਣ। ਅਸੀਂ ਜਿੰਨੇ ਵੀ ਇੰਟਰਨੈਸ਼ਨਲ ਲੈਵਲ ਤੇ ਮੇਲੇ ਨੇਗੇ, ਐਗਜ਼ੀਬਿਸ਼ਨਸ ਨੇਗੀਆਂ, ਉਹਦੇ ਸਰਕਾਰ ਜਿਹੜਾ ਸਾਡੇ ਡਿਪਾਰਟਮੈਂਟਾਂ ਨੂੰ ਭੇਜਦੇ ਆ ਕਿ ਹਿੱਸਾ ਬਣਨ। ਅੱਜ ਵੀ ਤੁਸੀਂ ਆਪਣੇ ਕੈਮਰਿਆਂ ਦੇ ਰਾਹੀਂ ਦਿਖਾਓ ਕਿ ਕਿਸ ਤਰ੍ਹਾਂ ਐਗਜ਼ੀਬਿਸ਼ਨ ਜਿਹੜੀ ਆ ਉਹ ਬਾਹਰਲੇ ਦੇਸ਼ਾਂ ਦੇ, ਬਾਹਰਲੇ ਸੂਬਿਆਂ ਦੇ ਬੱਚੇ ਜਿਹੜੇ ਆ ਕੇ ਉਹਨਾਂ ਨੇ ਐਗਜ਼ੀਬਿਸ਼ਨ ਲਾਈ ਹੈ। ਸਾਰੀਆਂ ਗੱਲਾਂ ਪੰਜਾਬ ਦੇ ਲੋਕਾਂ ਲਈ ਵੀ ਸ਼ੇਅਰ। ਤੋ ਜਿੱਥੇ ਵੀ ਕੋਈ ਚੀਜ਼, ਪੁਰਾਤਨ ਚੀਜ਼ ਜਿਹੜੀ ਖਰਾਬ ਹੋ ਚੁੱਕੀ ਜਾਂ ਉਹਦੀ ਸਾਂਭ ਸੰਭਾਲ ਦੀ ਲੋੜ ਆ, ਉਹਦੇ ਲਈ ਬਿਲਕੁਲ ਅਸੀਂ ਪ੍ਰਬੰਧ ਕਰਾਂਗੇ। ਆਉਣ ਵਾਲੇ ਸਮੇਂ ਦੇ ਦੌਰਾਨ ਅਸੀਂ ਜਿਹੜਾ ਹੈਗਾ ਉਹਨਾਂ ਲਈ ਰੱਖ ਰਖਾਵ ਲਈ ਵੀ ਜਿਹੜਾ ਪ੍ਰਬੰਧ ਕੀਤਾ ਜਾਊਗਾ ਤਾਂ ਕਿ ਸਾਡੀਆਂ ਪੁਰਾਤਨ ਚੀਜ਼ਾਂ, ਸਾਡੀ ਹਿਸਟਰੀ ਜਿਹੜੀ ਆ ਉਹ ਬਣੀ ਰਹੇ, ਉਸ ਹਿਸਟਰੀ ਨੂੰ ਜਿਹੜਾ ਅਸੀਂ ਉਹਦਾ ਆਨੰਦ ਮਾਣੀਏ।
ਹਾਂਜੀ।
ਕਿੱਥੇ ਰਹਿੰਦੇ ਹੋ?
ਪਟਿਆਲੇ ਦੀ ਲੋਕਲ।
ਅੱਛਾ, ਪੜ੍ਹਦੇ ਹੋ?
ਹਾਂਜੀ, ਮਹਿੰਦਰਾ ਕਾਲਜ।
ਠੀਕ ਹੈ, ਤੇ ਅੱਜ ਮੇਲੇ ਬਾਰੇ ਕੀ ਕਹਿਣਾ ਚਾਹੋਗੇ?
ਮੇਲਾ ਵੈਸੇ ਇਸ ਹਿਸਾਬ ਨਾਲ, ਜਿਸ ਹਿਸਾਬ ਨਾਲ ਆਪਦੀ ਨਜ਼ਰ ਨਾਲ ਜੇਕਰ ਮੈਂ ਦੇਖਾਂ ਤਾਂ ਇੱਕ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਜਿਹੜਾ ਇਹ ਮੇਲਾ ਲਗਾਇਆ ਗਿਆ, ਇਹ ਹਰ ਇੱਕ ਕਲਚਰ ਨੂੰ ਰਿਪਰੈਜ਼ੈਂਟ ਕਰ ਰਿਹਾ, ਜਿਵੇਂ ਤੁਰਕੀ ਹੈ, ਅਸਾਮ, ਬੰਗਲਾਦੇਸ਼, ਇਹ ਸਭ ਅਸੀਂ ਦੇਖਿਆ ਹੀ ਨਹੀਂ ਅੱਜ ਤੱਕ ਕਦੇ। ਤਾਂ ਇਹ ਜਿਹੜੀਆਂ ਚੀਜ਼ਾਂ ਨੇ ਉੱਥੇ ਦੀਆਂ, ਇਹ ਸਾਨੂੰ ਦੇਖਣ ਨੂੰ ਮਿਲ ਰਹੀਆਂ ਨੇ ਅਤੇ ਅਸੀਂ ਅੱਗੇ ਰਿਪਰੈਜ਼ੈਂਟ ਕਰ ਸਕਦੇ ਹਾਂ ਆਪਣੇ ਕਲਚਰ ਪ੍ਰੋਗਰਾਮ ਦੇ ਵਿੱਚ ਅਤੇ ਆਪਣੀ ਸਟੱਡੀ ਨਾਲ ਰਿਲੇਟਡ। ਅਤੇ ਇਨ ਮਾਈ ਓਪੀਨੀਅਨ ਮੈਨੂੰ ਬਹੁਤ ਵਧੀਆ ਲੱਗਿਆ ਮੇਲਾ।
ਜੇ ਨੌਜਵਾਨ ਪੀੜ੍ਹੀ ਸੱਭਿਆਚਾਰ ਆ ਜਿਹੜਾ ਆਪਣੀ ਵਿਰਾਸਤ ਆ, ਉਹ ਤੋਂ ਭੁੱਲਦੀ ਜਾ ਰਹੀ ਆ, ਉਹਨੂੰ ਕੀ ਲੱਗਦਾ ਫਿਰ ਇਹੋ ਜਿਹੇ ਮੇਲੇ ਉਹਨਾਂ ਨੂੰ ਮਤਲਬ ਇਹ ਪੀੜ੍ਹੀ ਨੂੰ ਯਾਦ ਕਰਾਉਣ ਵਾਸਤੇ?
ਹਾਂ, ਆਪਾਂ ਕਹਿ ਸਕਦੇ ਹਾਂ ਕਿ ਅੱਜ ਕੱਲ੍ਹ ਜਿਹੜੀ ਨੌਜਵਾਨ ਪੀੜ੍ਹੀ ਹੈ ਜਾਂ ਫਿਰ ਜਿਹੜੀ ਵੀ ਪੀੜ੍ਹੀ ਹੈ ਨਾ, ਭੁੱਲਦੀ ਜਾ ਰਹੀ ਆ। ਜਿੱਦਾਂ ਪੁਰਾਣੇ ਸਮੇਂ ਵਿੱਚ ਆਪਣੇ ਪਿੰਡਾਂ ਵਿੱਚ ਮੇਲੇ ਲੱਗਦੇ ਹੁੰਦੇ ਸੀਗੇ, ਸਾਨੂੰ ਵੀ ਦੱਸਿਆ ਜਾਂਦਾ ਸੀਗਾ, ਅਤੇ ਅੱਜ ਇਹ ਜਿਹੜਾ ਮੇਲਾ ਹੈ ਉਸ ਮੇਲੇ ਦੀ ਉਹਨਾਂ ਮੇਲਿਆਂ ਦੀ ਝਲਕ ਦਿਖਾ ਰਿਹਾ, ਤਾਂ ਇਹ ਮੈਨੂੰ ਲੱਗਦਾ ਕਿ ਬੈਨੀਫਿਸ਼ੀਅਲ ਹੋਊਗਾ ਆਉਣ ਵਾਲੀ ਪੀੜ੍ਹੀ ਵਾਸਤੇ।
Bureau report, live Tej channel, Patiala.